ਸਤਿ ਸ੍ਰੀ ਅਕਾਲ ਵੀਰੋ ਤੇ ਭੈਣੇ, bebe de rasoi 'ਚ ਤੁਹਾਡਾ ਸਵਾਗਤ ਹੈ। bebe de rasoi ਦੇ ਵਿੱਚ ਬਣਨ ਜਾ ਰਹੇ ਨੇ ਅੱਜ ਸਾਡੇ ਏਰੀਏ ਦੇ ਫੇਵਰਟ ਪਿਆਜ਼ ਤੇ ਹਰੀਆਂ ਮਿਰਚਾਂ ਦੀ ਸਬਜ਼ੀ, ਪਿਆਜ਼ ਤੇ ਹਰੀਆਂ ਮਿਰਚਾਂ ਦੀ ਦਾਲ ਕਹਿ ਲਓ ਆਪਾਂ। ਤੇ ਇਹ ਸਾਡੇ ਇਲਾਕੇ ਦੇ ਫੇਵਰਟ ਨੇ। ਜੇ ਆਪਣੇ ਘਰ ਦੇ ਵਿੱਚ ਕੁਛ ਵੀ ਹੈ ਨਹੀਂ ਗਾ ਤਾਂ ਆਪਾਂ ਇਹ ਝਟਪਟ ਬਣਨ ਵਾਲੀ ਦਾਲ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਆਂਗੇ। ਤੇ ਇਸ ਤੋਂ ਸਭ ਤੋਂ ਪਹਿਲਾਂ ਆਪਾਂ ਪਿਆਜ਼ ਚੀਰੇ ਨੇ, ਆਪਾਂ ਲੈਤੇ ਨੇ 3 ਪਿਆਜ਼ ਤੇ 5 ਲੈਤੀਆਂ ਨੇ ਆਪਾਂ ਹਰੀਆਂ ਮਿਰਚਾਂ। ਇਹਨੂੰ ਹਰੀਆਂ ਮਿਰਚਾਂ ਦੀ ਦਾਲ ਵੀ ਕਹਿ ਦਿੰਦੇ ਆ ਤੇ ਪਿਆਜ਼ਾਂ ਦੀ ਦਾਲ ਵੀ ਕਹਿ ਦਿੰਦੇ ਆਂਗੇ। ਤੇ ਹੁਣ ਆਪਾਂ ਇੱਧਰ ਪਾਉਣੇ ਆਗੇ ਦੇਸੀ ਘਿਓ। ਆਪਾਂ ਇੱਕ ਚਮਚਾ ਦੇਸੀ ਘਿਓ ਦਾ ਲੈਤਾ ਗਾ ਤੇ ਇੱਕ ਆਪਾਂ ਹੋਰ ਪਾ ਲਿਆ। 2 ਚਮਚੇ ਆਪਾਂ ਦੇਸੀ ਘਿਓ ਦੇ ਲੈਤੇ ਨੇ ਜੀ, ਵੱਡਾ ਚਮਚਾ ਇਹ ਆਹ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਹਾਂ, ਘਿਓ ਗਰਮ ਹੋ ਚੁੱਕਿਆ ਆਪਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਸਭ ਤੋਂ ਪਹਿਲਾਂ ਜੀਰਾ ਆਪਣਾ ਭੁੱਜਦਾ ਗਾ ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼ ਤੇ ਹਰੀ ਮਿਰਚ। ਤੇ ਇਹਨਾਂ ਨੂੰ ਆਪਾਂ ਹਲਕੇ ਬਰਾਊਨ ਹੋਣ ਤੱਕ ਭੁੰਨਣਾ ਗਾ। ਜਿੰਨਾ ਚਿਰ ਇਹ ਹਲਕਾ ਬਰਾਊਨ ਨਹੀਂ ਹੁੰਦਾ, ਓਨਾ ਚਿਰ ਇਹ ਆਪਾਂ ਭੁੰਨਣਾ ਇਹਨਾਂ ਨੂੰ ਇਸੇ ਤਰ੍ਹਾਂ ਹੀ। ਤੇ ਝਟਪਟ ਬਣਨ ਵਾਲੀ ਦਾਲ ਸਬਜ਼ੀ ਹੈ ਇਹ, ਤੇ ਤੁਸੀਂ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ ਇਹ। ਤੇ ਕੁਛ ਵੀ ਹੈ ਨਹੀਂ ਘਰ ਦੇ ਵਿੱਚ, ਆਪਾਂ ਇਹ ਜਦੀ ਬਣਾ ਕੇ ਖਾ ਸਕਦੇ ਹਾਂਗੇ, ਮਿੰਟੋ ਮਿੰਟ ਹੀ ਬਣਨ ਵਾਲੀ ਹੈ। ਜਿੱਥੇ ਜਿਹੜੇ ਇਲਾਕੇ 'ਚ ਬਣਦੀ ਆ ਉਹ ਵੀ ਭੈਣਾਂ ਕਮੈਂਟ ਕਰਨ, ਜਿਹੜੇ ਇਲਾਕੇ 'ਚ ਇਹ ਨਹੀਂ ਬਣਦੀ, ਨਹੀਂ ਸੁਣੀ ਕਿਸੇ ਨੇ, ਉਹ ਵੀ ਭੈਣਾਂ ਕਮੈਂਟ ਕਰਨ। ਦੇਖੋ ਭੈਣੇ, ਇਹ ਅੱਧੇ ਕੁ ਭੁੱਜ ਚੁੱਕੇ ਨੇਗੇ ਤੇ ਥੋੜੇ ਜਿਹੇ ਆਪਾਂ ਹਜੇ ਹੋਰ ਭੁੰਨਣੇ ਨੇ, ਬਸ ਜ਼ਿਆਦਾ ਨਹੀਂ ਭੁੰਨਣੇ ਇਹ, ਥੋੜੇ ਜਿਹੇ ਹੋਰ ਭੁੰਨਣੇ ਨੇਗੇ ਤੇ ਅੱਧੇ ਹੀ ਭੁੱਜ ਚੁੱਕੇ। ਫਿਰ ਅੱਗੇ ਦਾ ਪ੍ਰੋਸੈਸ ਤੁਹਾਨੂੰ ਫਿਰ ਦੱਸ ਦਿਆਂਗੇ। ਆ ਦੇਖੋ ਭੈਣੇ, ਆਪਣੀ ਗੰਢੇ ਰਿੱਝ ਚੁੱਕੇ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਨੂਣ ਦਾ ਪਾਵਾਂਗੇ, ਕਿਉਂਕਿ ਇਹ ਆਪਣੀ ਥੋੜ੍ਹੀ ਆ ਸਬਜ਼ੀ। ਤੇ ਪੌਣਾ ਕੁ ਚਮਚਾ ਹੀ ਪਾਵਾਂਗੇ ਆਪਾਂ ਹਲਦੀ ਦਾ ਤੇ ਇੱਕ ਚਮਚਾ ਪਾਇਆ ਸੀ ਆਪਾਂ ਜੀਰੇ ਦਾ। ਇਹ ਜਿਹੜਾ ਜੀਰਾ ਤੇ ਹਲਦੀ ਤੇ ਇਹ ਤਾਂ ਆਪਾਂ ਆਪਦੀ ਪਸੰਦ ਮੁਤਾਬਕ ਥੋੜਾ ਵੱਧ ਪਾ ਸਕਦੇ ਜਿੱਦਾਂ ਵੀ। ਤੇ ਜਿਹੜਾ ਹੁੰਦਾ ਨੂਣ ਮਿਰਚ, ਇਹ ਆਪਾਂ ਆਪਦੇ ਸਵਾਦ ਅਨੁਸਾਰ ਪਾਉਣਾ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ। ਤੇ ਇਹ ਤੁਸੀਂ ਆਪਦੇ ਹਿਸਾਬ ਨਾਲ। ਮੈਂ ਤਾਂ ਹੁਣ 3 ਕੁ ਪਿਆਜ਼ ਨੇਗੇ, ਅਸੀਂ ਤਾਂ 2 ਜਾਣੇ ਨੇ ਖਾਣੀ ਹੈਗੀ, ਤੇ ਤੁਸੀਂ ਇਹ ਤੋਂ ਵੱਧ ਵੀ ਬਣਾ ਸਕਦੇ ਹੋਗੇ। ਇਹ ਸਾਡੀ ਮਾਲਵੇ ਦੀ ਫੇਵਰਟ ਦਾਲ ਆ ਗਈ। ਤੇ ਹੁਣ ਆਪਣੀ ਆਹ ਦੇਖੋ ਹਲਦੀ ਭੁੱਜ ਚੁੱਕੀ ਹੈਗੀ। ਆਪਾਂ ਚੰਗੀ ਤਰ੍ਹਾਂ 2 ਕੁ ਮਿੰਟ ਹੋਰ ਭੁੰਨ ਲਈਏ ਇਹਨੂੰ ਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਪਾਉਣੇ ਹੈਗੇ।
ਤੇ ਇਹ ਆਪਣੇ ਦੁੱਧ ਵਾਲੇ ਪਿਆਜ਼ ਰੈਡੀ ਹੋ ਜਾਣਗੇ। ਤੇ ਆਹ ਦੇਖੋ, ਆਪਣੀ ਹਲਦੀ ਭੁੱਜ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਦੁੱਧ ਦਾ ਪਾਉਣਾ। ਤੇ ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਤੇ ਘੱਟ ਵੱਧ, ਤੁਸੀਂ ਜ਼ਿਆਦਾ ਜਾਣੇ ਹੋ, ਗੰਢੇ ਜ਼ਿਆਦਾ ਲੈ ਲਓ, ਮਿਰਚ ਜ਼ਿਆਦਾ ਲੈ ਲਓ, ਇਹ ਤੁਹਾਡੀ ਹੈਗੀ ਇੱਛਾ ਮੁਤਾਬਕ। ਤੇ ਇਹ ਆਪਾਂ ਹੁਣ ਇਹਦੇ ਵਿੱਚ ਦੁੱਧ ਪਾਉਣੇ ਹੈਗੇ। ਦੁੱਧ ਆਪਾਂ ਇੱਕ ਗਲਾਸ ਲੈਤਾ ਗਾ ਤੇ ਆਪਾਂ ਇਹ ਦੇਖਦੇ ਆਂਗੇ ਕਿੰਨਾ ਕੁ ਪੈਂਦਾ ਹੈਗਾ, ਕਿਉਂਕਿ ਜ਼ਿਆਦਾ ਤਰੀ ਵੀ ਨਹੀਂ ਰੱਖਣੀ ਆਪਾਂ ਤੇ ਜ਼ਿਆਦਾ ਸੰਘਣਾ ਵੀ ਨਹੀਂ ਰੱਖਣਾ ਗਾ। ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਉਣਾ ਹੈ। ਬਸ ਆਹ ਦੇਖੋ, ਆਪਣੀ ਤਰੀ ਇੰਨੀ ਕੁ ਹੋ ਗਈ ਤੇ ਆਪਾਂ ਦੁੱਧ ਨੂੰ ਸਿਰਫ ਉਬਾਲੀ ਹੀ ਦਵਾਉਣੀ ਹੈਗੀ। ਤੇ ਇੰਨਾ ਕੁ ਦੁੱਧ ਪਾਉਣਾ ਆਪਾਂ। ਦੁੱਧ ਦੇ ਇੱਕ ਗਲਾਸ ਦੇ ਵਿੱਚ ਆਪਣਾ ਇੰਨਾ ਕੁ ਦੁੱਧ ਬਚ ਗਿਆ, ਪੌਣਾ ਇੱਕ ਗਲਾਸ ਦੁੱਧ ਦਾ ਪਿਆ ਗਾ। ਇਹ ਆਪਣਾ ਤਿੰਨ ਪਿਆਜ਼ ਸੀਗੇ। ਹੁਣ ਜਦੋਂ ਦੁੱਧ ਨੂੰ ਉਬਾਲੀ ਆ ਗਈ ਤੇ ਉਦੋਂ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਫਿਰ ਬਸ ਫਿਰ ਆਪਣੀ ਸਬਜ਼ੀ ਰੈਡੀ ਹੋ ਜਾਣੀ ਹੈ। ਕਸੂਰੀ ਮੇਥੀ ਪਾ ਦੇਣੀ ਆਪਾਂ ਜਦੋਂ ਦੁੱਧ ਨੂੰ ਉਬਾਲੀ ਆ ਗਈ। ਆਪਣੀ ਉਬਾਲੀ ਆ ਚੁੱਕੀ ਹੈਗੀ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਕਸੂਰੀ ਮੇਥੀ। ਕਸੂਰੀ ਮੇਥੀ ਪਾਉਣ ਦਾ ਮਤਲਬ ਇਹੀ ਹੈ ਭੈਣੇ, ਇਹਦੇ 'ਚੋਂ ਸਮੈਲ ਬਹੁਤ ਸੋਹਣੀ ਆਉਂਦੀ ਹੁੰਦੀ ਹੈ ਕਸੂਰੀ ਮੇਥੀ ਦੇ ਵਿੱਚੋਂ। ਸਿਆਲ ਦੇ ਵਿੱਚ ਆਪਾਂ ਧਨੀਆ ਪਾ ਲੈਂਦੇ ਹੈਗੇ ਤੇ ਗਰਮੀ ਦੇ ਵਿੱਚ ਹੁਣ ਪਿੰਡਾਂ ਦੇ ਵਿੱਚ ਭੈਣੇ ਤੁਹਾਨੂੰ ਪਤਾ ਹੀ ਹੈ ਧਨੀਆ ਕਿੱਥੇ ਹੁੰਦਾ ਗਾ। ਤੇ ਆਪਾਂ ਕਸੂਰੀ ਮੇਥੀ, ਇਹ ਆਪਣੇ ਦੋ ਮਹਿਮਾਨ ਆ ਜਾਣ ਭੈਣੇ ਘਰ ਦੇ ਵਿੱਚ, ਕੁਛ ਨਹੀਂ ਹੁੰਦਾ, ਪਿਆਜ਼ ਹਰ ਘਰ ਦੇ ਵਿੱਚ ਪਏ ਹੁੰਦੇ ਨੇ ਤੇ ਹਰੀ ਮਿਰਚ ਹਰ ਘਰ ਦੇ ਵਿੱਚ ਹੁੰਦੀ ਆ, ਦੁੱਧ ਹਰ ਘਰ ਦੇ ਵਿੱਚ ਹੁੰਦਾ। ਇਹ ਆਪਾਂ ਜਦੀ ਬਣਾ ਕੇ ਝਟਪਟ ਵਾਲੀ ਦਾਲ ਆ ਗਈ। ਇਹ ਆਪਣੀ ਹੁਣ ਬਣ ਕੇ ਬਿਲਕੁਲ ਰੈਡੀ ਹੈਗੀ। ਇਹ ਤੁਸੀਂ ਭੈਣੇ, ਜਿਸ ਭੈਣ ਨੂੰ, ਕਿਸੇ ਨੂੰ, ਵੀਰ ਨੂੰ, ਕਿਸੇ ਨੂੰ ਨਹੀਂ ਵੀ ਇਹ ਬਣਾਉਣੀ ਆਉਂਦੀ, ਸਾਰੇ ਇਹ ਬਣਾਵੋ ਤੇ ਖਾ ਕੇ ਦੇਖਿਓ ਤੇ ਗਾਹਾਂ ਬੱਚਿਆਂ ਨੂੰ ਸ਼ੇਅਰ ਕਰਿਓ, ਕਿਉਂਕਿ ਬੱਚੇ ਕੰਮਾਂ ਤੇ ਜਾਂਦੇ ਨੇਗੇ, ਝਟਪਟ ਬਣਾ ਕੇ ਇਹਨੂੰ ਖਾ ਸਕਦੇ ਨੇਗੇ। ਤੇ ਅਚਾਰ ਚੂਰ ਦੇ ਨਾਲ ਖਾਣ ਭੈਣਾ ਤੇ ਜਲਦੀ ਜਲਦੀ ਬਣਨ ਵਾਲੀ ਚੀਜ਼ ਆ ਇਹ। ਇਹਨੂੰ ਖਾਓ, ਬਣਾ ਕੇ ਖਾਵੋ। ਤੇ ਆਪਣੀ ਡੇਲੀ ਵੀਡੀਓ ਭੈਣੇ ਸਿਰਫ 9 ਵਜੇ ਆਉਂਦੀ ਸੁਬਾਹ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਮੇਰੇ ਵੀਡੀਓ ਦੇ ਨਾਲ ਜੁੜੇ ਹੋਏ ਨੇਗੇ। ਤੇ ਜਿਹੜੀਆਂ ਭੈਣਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਭੈਣਾਂ ਮੇਰਾ ਚੈਨਲ ਸਬਸਕ੍ਰਾਈਬ ਕਰਨ। ਨਿੱਤ ਆਪਣੀ ਡੇਲੀ ਨਵੀਂ ਤੋਂ ਨਵੀਂ ਰੈਸਪੀ ਦੇ ਨਾਲ ਵੀਡੀਓ ਆਉਂਦੀ ਹੈਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਘੰਟੀ ਦਾ ਬਟਨ ਦਬਾਵੋ, ਤੇ ਕਿਉਂਕਿ ਤੁਹਾਨੂੰ ਸਵੇਰੇ 9 ਵਜੇ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਵੀ ਭੈਣ ਦੀ ਰੈਸਪੀ ਆ ਗਈ। ਤੇ ਤੁਸੀਂ ਰੈਸਪੀ ਚੈੱਕ ਕਰਕੇ ਮੈਨੂੰ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਭੈਣੇ, ਮੇਰਾ ਹੌਸਲਾ ਵਧਾਵੋ ਤੇ ਸ਼ੇਅਰ ਦਾ ਭੈਣੇ ਦੱਬ ਕੇ ਜ਼ੋਰ ਲਾ ਦਿਓ। ਤੇ ਭੈਣੇ ਆਪਣੇ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਕਰੋ ਤੇ ਸਬਸਕ੍ਰਾਈਬ ਥੋੜ੍ਹੀਆਂ ਭੈਣਾਂ ਨੇ ਕੀਤਾ ਹੋਇਆ ਤੇ ਦੇਖਦੇ ਜ਼ਿਆਦੇ ਨੇਗੇ, ਤੇ ਭੈਣੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਹ ਭੈਣੇ ਆਪਣੇ ਦੁੱਧ, ਪਿਆਜ਼ ਤੇ ਹਰੀ ਮਿਰਚ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਆ। ਤੇ ਚੰਗਾ ਭੈਣੇ, ਮਿਲਦੇ ਆ ਕਿਸੇ ਨਵੀਂ ਰੈਸਪੀ ਦੇ ਨਾਲ ਤੇ ਕੱਲ੍ਹ ਨੂੰ ਸੁਬਾਹ 9 ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।